ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਵਿਕਾਊ ਲੈ ਕੇ ਆਏ ਜੀ 16-7 ਦੀ ਟਰਾਲੀ, ਤੇ ਬਾਕੀ ਟਰਾਲੀ ਦੀ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜੂਗੀ। ਤੇ ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆ ਜੂਗੀ। ਬਾਕੀ ਜੇ ਇਸ ਤਰ੍ਹਾਂ ਦੀ ਐਡ ਤੁਸੀਂ ਵੀ ਆਪਣੇ ਚੈਨਲ ਤੇ ਲਵਾਉਣਾ ਚਾਹੁੰਦੇ ਹੋ ਤਾਂ ਆਪਣਾ ਸਕਰੀਨ ਤੇ WhatsApp number ਚੱਲ ਰਿਹਾ ਜੀ। ਸੰਦ ਦੀਆਂ 4 ਤੋਂ 5 ਫੋਟੋਆਂ, ਸਾਰੀ ਜਾਣਕਾਰੀ, ਜਾਇਜ਼ ਰੇਟ ਤੇ ਏਰੀਆ ਜ਼ਰੂਰ ਭੇਜਿਆ ਕਰੋ ਤਾਂ ਜੋ ਤੁਹਾਡੀ ਐਡ ਜਲਦੀ ਲੱਗ ਜੂਗੀ ਤੇ ਚੀਜ਼ ਜਲਦੀ ਤੋਂ ਜਲਦੀ ਸੇਲ ਹੋ ਜੇ। ਹਾਂਜੀ, ਹੁਣ ਗੱਲ ਕਰਦੇ ਹਾਂ ਆਪਾਂ ਟਰਾਲੀ ਦੀ। ਟਰਾਲੀ ਹੈਗੀ ਜੀ 16-7 ਦੀ ਤੇ ਬਹੁਤ ਹੈਵੀ ਟਰਾਲੀ ਹੈ ਜੀ, 18 28 ਤੋਂ 29 ਕੁਆਂਟਲ ਦੇ ਵਿੱਚ ਵਿੱਚ ਵਜਨ ਹੈ ਜੀ। ਤੇ ਬਾਕੀ ਟਰਾਲੀ ਦਾ ਰੰਗ ਪੇਂਟ ਵਗੈਰਾ ਬਹੁਤ ਚੰਗਾ ਹੋਇਆ, ਪੂਰੀ ਫੈਂਸੀ ਟਰਾਲੀ, ਸੋਹਣੀ ਟਰਾਲੀ ਹੈ ਜੀ। ਜਲੰਧਰ ਏਰੀਏ ਦੀ ਬਣੀ ਹੋਈ ਟਰਾਲੀ ਹੈ ਜੀ ਇਹ। 16-7 ਦੀ, ਰੇਲ ਦਾ ਲੱਗਿਆ ਹੋਇਆ ਜੀ ਹਿੱਸਾ ਧੁਰਾ। ਬਾਕੀ ਹੈਵੀ ਰਿਮ ਆ ਜੀ, ਸਟੀਲੀ ਹੱਬ ਆ ਜੀ, ਚੰਗੀਆਂ ਹੱਬਾਂ, ਸਟੀਲੀ ਹੱਬ ਆ, ਪੂਰੀ ਵਜਨ ਵਾਲੀ ਹੱਬ ਆ। ਬਾਕੀ ਸੈਕਿੰਡ ਹੈਂਡ ਟਾਇਰ ਪਏ ਹੋਏ ਆ ਜੀ, ਓਰੀਜਨਲ ਆ ਜੀ, ਸਾਫ਼ ਆ ਜੀ, 60% ਟਾਇਰਾਂ ਦੀ ਕੰਡੀਸ਼ਨ ਹੈ ਜੀ, ਪੱਕੇ ਟਾਇਰ ਆ, ਕੋਈ ਰਬੜ ਵਗੈਰਾ ਨਹੀਂ ਚੜ੍ਹੀ ਹੋਈ। ਤੇ ਪਲਾਜ਼ਮਾ ਕਟਿੰਗ ਦੇ ਵਿੱਚ ਇਹਦਾ ਵਿੱਡ ਬਣਿਆ ਹੋਇਆ ਜੀ, ਵਿੱਡ ਵੀ ਬਹੁਤ ਚੰਗਾ ਜੀ, ਹੈਵੀ ਵਿੱਡ ਆ 2.5 ਫੁੱਟ ਦੇ ਵਿੱਚ। ਬਾਕੀ ਜਿਸਤੀ ਜਾਲੀ ਲੱਗੀ ਹੋਈ ਆ ਤੇ ਹੈਵੀ ਚੈਸੀ ਹੈ ਜੀ, 10 ਦੀ ਚੈਸੀ ਆ, ਹੈਵੀ ਹੁੱਕ ਪਈ ਹੋਈ ਆ। ਬਾਕੀ ਰੇਟ ਵੀ ਵੀਰਾਂ ਦੁਆਰਾ ਬਹੁਤ ਵਧੀਆ ਕੀਤਾ ਹੋਇਆ ਜੀ, 2,85,000 ਰੁਪਈਆ। ਮਾਣ ਤਾਨ ਹੋ ਜੂ, ਇਹ ਕੋਈ ਫਿਕਸ ਰੇਟ ਨਹੀਂ ਹੁੰਦਾ, ਜਦੋਂ ਤੁਸੀਂ ਜਾ ਕੇ ਮੌਕੇ ਤੇ ਵੇਖੋਗੇ ਮਾਣ ਤਾਨ ਹੋ ਜੂਗਾ ਜੀ, ਰੇਟ ਕੋਈ ਫਿਕਸ ਨਹੀਂ। ਰੰਗ ਵਗੈਰਾ ਟਰਾਲੀ ਦਾ ਬਹੁਤ ਚੰਗਾ ਹੋਇਆ ਜੀ। ਬਾਕੀ ਰੇਟ ਦੇ ਵਿੱਚੋਂ ਮਾਣ ਤਾਨ ਕਰ ਦੇਣਗੇ ਵੀਰ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਜਾਊਗਾ। ਤੇ ਵੀਰਾਂ ਦਾ ਨੰਬਰ ਨੋਟ ਕਰ ਲਓ ਜੀ, 9516755175। ਬਾਕੀ ਸਕਰੀਨ ਤੇ ਚੱਲ ਰਿਹਾ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਵੀਰਾਂ ਦਾ ਧੰਨਵਾਦ।